ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਦਾ ਸਰਪੰਚ ਮੌਜੂਦਾ ਨਿਸ਼ਾਨ ਸਿੰਘ ਚਾਹਲ ਔਰ ਸਰਬੱਤ ਹੀ ਨਗਰ ਵੱਲੋਂ ਸਮੁੱਚੀ ਇਕੱਤਰਤਾ ਦੇ ਨਾਲ ਸਾਡਾ ਸ਼ੁਰੂ ਤੋਂ ਚਾਚਾ ਜੀ ਤੀਆਂ ਦਾ ਪ੍ਰੋਗਰਾਮ ਜਿਹੜਾ ਪਹਿਲਾਂ ਉਲੀਕਿਆ ਸੀਗਾ, ਉਸ ਪ੍ਰੋਗਰਾਮ ਤੋਂ ਲੈ ਕੇ ਅੱਜ ਚੌਥਾ ਪ੍ਰੋਗਰਾਮ ਸਾਡਾ ਇਹ ਤੀਆਂ ਦਾ ਹੋ ਗਿਆ ਜੀ ਮੇਲਾ। ਔਰ ਨਗਰ ਦਾ ਸਾਡਾ ਇਤਫਾਕ ਜਿਹੜਾ ਇਕੱਤਰਤਾ ਆ, ਸਾਰੀ ਨਗਰ ਦੀ ਸਲਾਹ ਦੇ ਨਾਲ ਸਰਬੱਤ ਜਿਹੜੇ ਆਪਣੇ ਮੋਹਤਬਰ ਜਿਹੜੇ ਸਾਰੇ ਸੱਜਣ ਆ, ਉਹਨਾਂ ਵੱਲੋਂ ਸਾਂਝਾ ਇੱਕ ਸੁਨੇਹਾ ਦੇਣਾ ਸੀਗਾ ਅਸੀਂ ਨੌਜਵਾਨ ਪੀੜ੍ਹੀ ਵਾਸਤੇ ਵੀ, ਇੱਕ ਧੀਆਂ ਦਾ ਜੋ ਜਿਹੜੀਆਂ ਵਿਆਹੀਆਂ ਗਈਆਂ ਪਿੰਡ ਦੀਆਂ ਕੁੜੀਆਂ ਆ, ਤਾਂ ਉਹਨਾਂ ਦਾ ਇੱਕ ਉਹਨਾਂ ਨੂੰ ਮੌਕਾ ਇਕੱਠਿਆਂ ਕਰਨ ਦਾ, ਵਾਪਸ ਆਪਣੇ ਪਿੰਡ ਦੇ ਨਾਲ ਉਹਨਾਂ ਕੁੜੀਆਂ ਹਾਣ ਪ੍ਰਵਾਨ ਦੀਆਂ ਜਿਹੜੀਆਂ ਆ, ਮੇਲ ਮਿਲਾਪ ਜਿਹੜਾ ਹੋ ਜਾਵੇ। ਇਹ ਚੌਥਾ ਪ੍ਰੋਗਰਾਮ ਸਾਡਾ ਲਗਾਤਾਰ ਬਹੁਤ ਵਧੀਆ ਹੋ ਰਿਹਾ ਜੀ, ਜਿਹਦੇ ਵਿੱਚ ਪੂਰਨ ਤੌਰ 'ਤੇ ਸਹਿਯੋਗ ਸਾਰੇ ਨਗਰ ਦਾ ਹੀ ਆ। ਔਰ ਸਾਡੇ ਚਾਚਾ ਜੀ ਸਰਦਾਰ ਹਰੀ ਸਿੰਘ ਹੰਸ, ਇਹਨਾਂ ਵੱਲੋਂ ਸ਼ੁਰੂ ਤੋਂ ਹੀ ਧੀਆਂ ਦਾ ਜਿਹੜਾ ਬਹੁਤ ਜ਼ਿਆਦਾ ਇਹ ਕੁੜੀਆਂ ਦਾ, ਧੀਆਂ ਦਾ ਕਰਦੇ ਆ, ਤੇ ਇਸ ਵਾਰ ਵੀ ਜਿਹੜਾ ਆਪਾਂ ਤੀਆਂ ਦਾ ਪ੍ਰੋਗਰਾਮ ਮਨਾਇਆ।
ਚਾਹੁੰਦੇ ਹਾਂ ਕਿ ਆਪਾਂ ਪੰਜਾਬੀ ਕਲਚਰ ਨੂੰ ਫਿਰ ਤੋਂ ਸਾਂਭ ਰਹੇ ਹਾਂ। ਪਹਿਲਾਂ ਪਿਛੜ ਗਏ ਸੀ, ਹੁਣ ਫਿਰ ਤੋਂ ਆਪਾਂ ਤੀਆਂ ਮਨਾ ਰਹੇ ਹਾਂ। ਤੇ ਪਹਿਲਾਂ ਹੁੰਦਾ ਸੀ ਵੀ ਤੀਆਂ ਦਾ ਮੇਲਾ ਦੇਖਣ ਜਾਣਾ ਬਹੁਤ ਦੂਰ ਦੂਰ ਲੱਗਦੇ ਹੁੰਦੇ ਸੀ, ਪਰ ਹੁਣ ਹਰ ਪਿੰਡ ਆਪਣੇ ਧੀਆਂ ਲਈ ਇਹ ਮੇਲਾ ਲਗਾਉਂਦਾ ਪਿਆ ਆ। ਸਾਰੇ ਜਣੇ ਇੰਜੋਏ ਕਰ, ਮਤਲਬ ਸਾਰੇ ਇਕੱਠੇ ਹੋਏ ਆ, ਖੀਰ ਪੂੜੇ ਬਣੇ ਹੋਏ, ਸਾਰੀਆਂ ਔਰਤਾਂ ਮੈਂ ਦੇਖਦੀ ਹਾਂ ਬਹੁਤ ਖੁਸ਼ ਆ, ਉਹ ਮੈਨੂੰ ਵਧੀਆ ਲੱਗਦਾ ਪਿਆ ਆ ਕੇ ਇੱਥੇ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕ ਸਾਰੇ ਨਗਰ ਵਾਸੀਆਂ ਨੂੰ, ਧੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਆਪਣੇ ਸਰਪੰਚ ਸਾਹਿਬ, ਜਿੰਨੇ ਵੀ NRI ਬੰਦੇ ਔਰ ਜਿੰਨੇ ਵੀ ਡੇਰੇ ਆ ਲਾਗੇ ਬੰਨੇ, ਸਾਰਿਆਂ ਨੂੰ ਧੰਨਵਾਦ, ਸ਼ੁਕਰੀਆ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਇਹ ਸਾਡਾ ਧੀਆਂ ਦਾ ਪ੍ਰੋਗਰਾਮ ਚੌਥਾ ਪ੍ਰੋਗਰਾਮ ਆ। ਮੈਂ ਪਹਿਲਾਂ ਯਾਨੀ ਕਿ ਕਬਾੜ ਦਾ ਕੰਮ ਕਰਦਾ ਹੁੰਦਾ ਸੀ ਤੇ ਮੈਂ ਭਾਂਡੇ ਯਾਨੀ ਕਿ ਪੰਜ ਦਿੰਦਾ ਹੁੰਦਾ ਸੀ ਧੀਆਂ ਨੂੰ। ਉਸ ਤੋਂ ਬਾਅਦ ਗੈਸ ਚੁੱਲ੍ਹਿਆਂ ਦਾ ਕੰਮ ਕਰਨ ਲੱਗ ਪਿਆ, ਫਿਰ ਗੈਸ ਚੁੱਲ੍ਹੇ ਦੇਣ ਲੱਗ ਪਿਆ। ਉਸ ਤੋਂ ਬਾਅਦ ਫਿਰ 5000 ਰੁਪਈਆ ਵਿਆਹ ਸ਼ਾਦੀ ਤੇ ਦੇਣ ਲੱਗ ਪਿਆ। ਤੇ ਹੁਣ ਅਸੀਂ ਗਾਂਹ ਯਾਨੀ ਕਿ ਪਿੰਡ ਦੇ ਸਹਿਯੋਗ ਦੇ ਨਾਲ, ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਸੋਚਿਆ ਵੀ ਇਹ ਜਿਹੜੀਆਂ ਧੀਆਂ ਭੈਣਾਂ ਵਿਆਹੀਆਂ ਹੋਈਆਂ ਵਾ, ਇਹ ਕਿਸੇ ਬਹਾਨੇ ਦੇ ਨਾਲ, ਉੱਦਾਂ ਤਾਂ ਸਹੇਲੀਆਂ ਇੱਕ ਦੂਜੀ ਨੂੰ ਮਿਲ ਨਹੀਂ ਸਕਦੀਆਂ, ਪਤਾ ਨਹੀਂ ਕਦੋਂ ਮਿਲਣਾ, ਕਦੋਂ ਨਹੀਂ ਮਿਲਣਾ, ਤੇ ਇਹ ਇੱਕ ਜਿਹੜਾ ਇਕੱਠ ਹੋ ਜਾਂਦਾ ਧੀਆਂ ਦਾ, ਜਿਹੜੀਆਂ ਵਿਆਹੀਆਂ ਹੋਈਆਂ, ਉਹਨਾਂ ਨੂੰ ਅਸੀਂ ਸੱਦਦੇ ਹਾਂ ਤੇ ਸੱਦ ਕੇ ਯਾਨੀ ਕਿ ਇੱਕ ਦੂਜੇ ਨੂੰ ਇਹ ਫਿਰ ਮਿਲ ਜਾਂਦੀਆਂ ਵਾ ਤੇ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਪਿਆਰ ਵੱਧਦਾ ਵਾ ਤੇ ਇਹਨਾਂ ਨੂੰ ਖੁਸ਼ੀ ਮਿਲਦੀ ਆ, ਸਹੇਲੀਆਂ ਇੱਕ ਦੂਜੀ ਨੂੰ ਮਿਲਦੀਆਂ ਵਾ, ਬੜੇ ਚਿਰ ਬਾਅਦ ਮਿਲੀਆਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਤੇ ਅਸੀਂ ਨਾਲ ਖੀਰ ਪੂੜੇ, ਮਿੱਠੇ ਜਲ ਦੀ ਛਬੀਲ, ਤੇ ਜੇ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਯਾਨੀ ਕਿ ਮਿੱਠੇ ਜਲ ਦੀ ਛਬੀਲ ਤਾਂ ਨਹੀਂ ਲਾਵਾਂਗੇ, ਹੋ ਸਕਦਾ ਚਾਹ ਦਾ ਪ੍ਰੋਗਰਾਮ ਕਰ ਲਈਏ, ਇਹ ਉਸ ਮਾਲਕ ਦੇ ਵੱਸ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ। ਇਹਦੇ ਵਿੱਚ ਦੇਖੋ, ਇੱਕ ਇਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ। ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦਾ ਵਾਂ, ਇੱਕ ਨਾ ਨਸ਼ਾ ਜਿਹੜਾ ਨਾ ਨਸ਼ਾ, ਇਹਦੇ ਤੋਂ ਵੀ ਮੁਕਤ ਹੋਣਾ ਚਾਹੀਦਾ ਸਾਰਿਆਂ ਨੂੰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੀਆਂ ਭੈਣਾਂ ਨੂੰ ਵੀ, ਭਰਾਵਾਂ ਨੂੰ ਵੀ, ਸਾਰੇ ਨਗਰ ਨੂੰ ਵੀ, ਇਹ ਜਿੰਨੇ ਵੀ ਮੇਰੀ ਇਹ ਗੱਲ ਨੂੰ ਸੁਣਨਗੇ, ਸਾਰਿਆਂ ਦੀ ਮੈਂ ਹੱਥ ਜੋੜ ਕੇ ਸਾਰਿਆਂ ਅਗਾੜੀ ਬੇਨਤੀ ਕਰਦਾ ਕਿ ਇਹਦੇ ਤੇ ਪੂਰਨਾ ਪਾਉਣਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।